ਅਕਸਰ ਸਾਡੇ ਪੇਰੈਂਟਸ ਸਾਨੂੰ ਕਾਲਜ ਦੇ ਵਿੱਚ ਭੇਜਦੇ ਆ ਕਿ ਤੁਸੀਂ ਪੜ੍ਹਾਈ ਕਰੋ ਤੇ ਉਦੋਂ ਬਾਅਦ ਆਪਣੇ ਕਰੀਅਰ ਦੇ ਵਿੱਚ ਸੈੱਟ ਹੋ ਜਾਓ, ਯਾਨੀ ਕਿ ਆਪਣੇ ਕਰੀਅਰ ਨੂੰ ਜਿਹੜਾ ਹੈਗਾ ਉਹ ਚੂਜ਼ ਕਰ ਲਓ ਤੇ ਆਪਣੀ ਕੋਈ ਨਾ ਕੋਈ ਜੌਬ ਜਾਂ ਰੋਜ਼ੀ ਰੋਟੀ ਦਾ ਸਾਧਨ ਕੋਈ ਨਾ ਕੋਈ ਬਣਾ ਲਓ। ਬਟ ਜਦੋਂ ਅਸੀਂ ਕਾਲਜ ਲਾਈਫ ਦੇ ਵਿੱਚ ਹੁੰਦੇ ਆ ਤਾਂ ਅਸੀਂ ਕੁਝ ਵੀ ਨਹੀਂ ਸੋਚਦੇ ਵੀ ਕਾਲਜ ਤੋਂ ਬਾਅਦ ਕਰਨਾ ਕੀ ਹੈ। ਅਸੀਂ ਵੀ ਉਸ ਦੌਰ ਦੇ ਵਿੱਚੋਂ ਨਿਕਲੇ, ਚਾਹੇ ਤੁਸੀਂ ਵੀ ਉਸ ਦੌਰ ਦੇ ਵਿੱਚ ਅਜੇ ਹੈਗੇ ਹੋ ਜਾਂ ਨਿਕਲ ਚੁੱਕੇ ਹੋ। ਲੇਕਿਨ ਕੁਝ ਬੱਚੇ ਹੁੰਦੇ ਆ ਜਿਨ੍ਹਾਂ ਨੂੰ ਪਤਾ ਹੁੰਦਾ ਹੈ ਕਿ ਅਸੀਂ ਯੂ ਪੀ ਐਸ ਸੀ ਦੀ ਤਿਆਰੀ ਕਰਨੀ ਆ ਜਾਂ ਪੀ ਸੀ ਐਸ ਦੀ ਤਿਆਰੀ ਕਰਨੀ ਆ, ਜਾਂ ਸਾਡਾ ਮੇਰਾ ਗੋਲ ਇਹ ਆ, ਮੈਂ ਇਸ ਪਾਰਟੀਕੂਲਰ ਫੀਲਡ ਦੇ ਵਿੱਚ ਜਾਣਾ ਆ, ਜਾਂ ਕਿਸੇ ਬੱਚੇ ਨੂੰ ਪਤਾ ਹੁੰਦਾ ਕਿ ਮੈਂ ਪ੍ਰਾਈਵੇਟ ਜੋਬ ਕਰਨੀ ਜਾਂ ਮੈਂ ਸਰਕਾਰੀ ਜੋਬ ਕਰਨੀ ਜਾਂ ਮੈਂ ਫਲਾਨੀ ਕੰਪਨੀ ਵਿੱਚ ਜਾਣਾ। ਕਿਸੇ ਕਈਆਂ ਦਾ ਇੱਦਾਂ ਦੇ ਟਾਰਗੇਟ ਹੁੰਦੇ ਨੇ, ਬਟ ਬਹੁਤ ਸਾਰੇ ਬੱਚੇ ਜਿਨ੍ਹਾਂ ਦੇ ਟਾਰਗੇਟ ਹੁੰਦੇ ਹੀ ਨਹੀਂ। ਲੇਕਿਨ ਕੁਝ ਬੱਚਿਆਂ ਨੂੰ ਥੋੜ੍ਹਾ ਬਹੁਤ ਸੁਣਿਆ ਹੁੰਦਾ ਕਿ ਫਲਾਨੀ ਜਗ੍ਹਾ ਅਸੀਂ DSP ਦੇਖਿਆ ਸੀਗਾ, ਅਸੀਂ Tehsildar ਦੇਖਿਆ, ਅਸੀਂ SDM ਦੇਖਿਆ, ਅਸੀਂ ਇੱਦਾਂ ਦੇ ਕੁਝ ਅਫਸਰ ਦੇਖੇ ਨੇ, ਅਤੇ ਉਹਨਾਂ ਦੇ ਮਨ ਦੇ ਵਿੱਚ ਖਿਆਲ ਆਉਂਦਾ ਵੀ ਕਿਉਂ ਨਾ ਅਸੀਂ ਇਹਦੀ ਤਿਆਰੀ ਵੀ ਕਰ ਲਈਏ। ਸੋ ਜਿਹੜਾ ਅੱਜ ਦਾ ਸੈਸ਼ਨ ਹੈ, ਇਹ ਬੜਾ ਹੀ ਇੰਪੋਰਟੈਂਟ ਹੈ ਤੁਹਾਡੇ ਲਈ, ਇੱਕ ਗਾਈਡੈਂਸ ਲੈ ਕੇ ਆਇਆ ਵੀ ਤੁਸੀਂ Graduation ਦੇ ਨਾਲ ਨਾਲ ਕਿਸ ਤਰੀਕੇ ਦੇ ਨਾਲ ਇਹਨਾਂ ਵੱਡੇ ਵੱਡੇ ਅਹੁਦਿਆਂ ਉੱਤੇ ਬੈਠਣ ਵਾਲੇ ਜਿਹੜੇ ਪੇਪਰ ਹੁੰਦੇ ਆ, ਉਹਨਾਂ ਦੀ ਤਿਆਰੀ ਕਰ ਸਕਦੇ ਹੋ, ਤੇ ਜਿਵੇਂ ਹੀ Graduation ਕੰਪਲੀਟ ਹੋਊਗੀ, ਇਹਨਾਂ ਐਗਜ਼ਾਮ ਨੂੰ ਦੇ ਕੇ, ਐਗਜ਼ਾਮ ਨੂੰ ਕਲੀਅਰ ਕਰਕੇ ਇਹਨਾਂ ਵੱਡੇ ਵੱਡੇ ਅਹੁਦਿਆਂ ਉੱਤੇ ਬੈਠ ਵੀ ਸਕਦੇ ਹੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ। ਸੋ ਅਕਸਰ ਬੱਚੇ ਮੈਨੂੰ ਸਵਾਲ ਪੁੱਛਦੇ ਨੇ ਕਿ ਸਰ, ਕਰੀਅਰ ਦੇ ਵਿੱਚ ਅਸੀਂ ਕੀ ਚੂਜ਼ ਕਰ ਸਕਦੇ ਹਾਂ, ਕਿਉਂਕਿ ਕਿਤੇ ਨਾ ਕਿਤੇ ਬਹੁਤ ਵੱਡੀ ਕਮੀ ਵੀ ਆ ਬੱਚਿਆਂ ਦੀ। ਮੈਂ ਕਹੂੰਗਾ ਉਹਨਾਂ ਦੀ ਕਮੀ ਨਾਲੋਂ ਜ਼ਿਆਦਾ ਸਾਡੇ ਐਜੂਕੇਸ਼ਨ ਸਿਸਟਮ ਦੀ ਕਮੀ ਆ ਕਿ ਅਸੀਂ ਦੱਸ ਹੀ ਨਹੀਂ ਪਾਉਂਦੇ ਬੱਚੇ ਨੂੰ। ਹਾਲਾਂਕਿ ਦਸਵੀਂ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਮੇਰੇ ਕੋਲ ਆਪਸ਼ਨਸ ਕੀ ਕੀ ਆ, ਉਦੋਂ ਬਾਅਦ ਉਹ ਚੂਜ਼ ਕਰ ਸਕਦਾ ਆ। ਪਰ ਜਦੋਂ ਅਸੀਂ ਘਰੇ ਪੇਰੈਂਟਸ ਨੂੰ ਗੱਲਾਂ ਕਰਦੇ ਸੁਣਦੇ ਹਾਂ ਤਾਂ ਕਈ ਵਾਰੀ ਅਕਸਰ ਮਾਪੇ ਗੱਲਾਂ ਕਰਦੇ ਨੇ ਕਿ ਫਲਾਨੇ DC ਸਾਹਿਬ ਨੇ ਇੱਦਾਂ ਕਹਿ ਦਿੱਤਾ, ਜਾਂ ਅਸੀਂ ਨਿਊਜ਼ ਚੈਨਲ ਦੇਖਦੇ, ਉੱਥੇ ਹੁੰਦਾ ਕਿ DC ਸਾਹਿਬ ਨੇ ਬਿਆਨ ਦਿੱਤਾ। ਇਹ ਕਿੱਦਾਂ ਬਣਦੇ ਨੇ DC? ਅੱਜ ਆਪਾਂ ਸਾਰਾ ਇਹ ਦੇਖਾਂਗੇ ਕਿਵੇਂ ਵੱਡੇ ਵੱਡੇ ਅਹੁਦੇ ਬਣਦੇ ਨੇ, ਤੁਮ ਤੁਸੀਂ ਕਿਸ ਤਰੀਕੇ ਨਾਲ ਇਹਨਾਂ ਦੀ ਤਿਆਰੀ ਕਰ ਸਕਦੇ ਹੋ, ਕਿ ਤੁਸੀਂ ਇਹ Graduation ਦੇ ਨਾਲ ਨਾਲ ਕਰ ਸਕਦੇ ਹੋ ਜਾਂ Graduation ਤੋਂ ਬਾਅਦ ਕਰ ਸਕਦੇ ਹੋ ਜਾਂ ਕਿਸ ਤਰੀਕੇ ਨਾਲ। ਸੋ ਸਾਰਾ ਕੁਝ ਦੇਖਦੇ ਹਾਂ ਆਪਾਂ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਦੇਖੀਏ ਵੀ ਸਾਡੇ ਕੋਲੇ ਹੁੰਦਾ ਕੀ ਹੈ ਜੀ। ਜਿਹੜੇ ਵੱਡੇ ਵੱਡੇ ਅਹੁਦੇ ਆ, ਇਹ ਇਹ ਦੋ ਤਰੀਕੇ ਦੇ ਐਗਜ਼ਾਮ ਹੁੰਦੇ ਆ। ਇੱਕ ਉਹ ਐਗਜ਼ਾਮ ਜਿਹੜੀ ਕੇਂਦਰ ਦੀਆਂ ਏਜੰਸੀਜ਼ ਜਿਵੇਂ ਕਿ ਯੂ ਪੀ ਐਸ ਸੀ ਉਹ ਕੰਡਕਟ ਕਰਦੀ ਹੈ, ਦੂਜੇ ਐਗਜ਼ਾਮ ਜਿਹੜੀਆਂ ਪੰਜਾਬ ਜਿਵੇਂ ਸਰਕਾਰ ਆਪਣੀ ਜਾਂ ਕਹ ਲਓ ਸਟੇਟ ਆ, ਇਹਦੀਆਂ ਏਜੰਸੀਜ਼ ਨੇ ਜਿਵੇਂ ਪੀ ਪੀ ਐਸ ਸੀ। ਇਹਨੂੰ ਹੋਰ ਸਿੰਪਲੀਫਾਈ ਕਰ ਦਈਏ। ਸੋ ਯੂ ਪੀ ਐਸ ਸੀ ਇੱਕ ਐਗਜ਼ਾਮ ਲੈਂਦੀ ਹੈ, ਜਿਹਦੇ ਵਿੱਚ ਤੁਸੀਂ ਜੇ ਐਗਜ਼ਾਮ ਕਲੀਅਰ ਕਰਦੇ ਹੋ ਤਾਂ ਤੁਹਾਨੂੰ DC ਜਾਂ ਕਹ ਲਓ I S ਹੋ ਗਿਆ, ਆਈ ਪੀ ਐਸ ਹੋ ਗਿਆ, I F S ਹੋ ਗਿਆ, I R S ਹੋ ਗਿਆ, ਇੱਦਾਂ ਦੇ ਅਹੁਦਿਆਂ ਉੱਤੇ ਬੈਠਣ ਦਾ ਮੌਕਾ ਮਿਲਦਾ ਹੈ। ਤੇ ਸੇਮ ਇੱਦਾਂ ਦਾ ਹੀ ਪੇਪਰ ਕਹਿ ਲਓ ਪੰਜਾਬ ਦੀ ਇੱਕ ਆਰਗੇਨਾਈਜੇਸ਼ਨ ਹੈ, ਪੰਜਾਬ ਦੀ ਇੱਕ ਸੰਸਥਾ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਪੀ ਪੀ ਐਸ ਸੀ, ਉਹ ਕੰਡਕਟ ਕਰਦੀ। ਉਸ ਐਗਜ਼ਾਮ ਨੂੰ ਅਸੀਂ ਕਹਿੰਦੇ ਹਾਂ Punjab PCS ਦਾ ਐਗਜ਼ਾਮ। ਹੁਣ ਜਦੋਂ ਉਹ ਐਗਜ਼ਾਮ ਹੁੰਦਾ, ਜਿਹੜੇ ਬੱਚੇ ਉਹ ਕਲੀਅਰ ਕਰਦੇ ਆ ਤੇ ਬੱਚੇ DSP ਬਣ ਜਾਂਦੇ ਨੇ, SDM ਬਣ ਜਾਂਦੇ, Tehsildar ਬਣ ਜਾਂਦੇ, ਈਟੀਓ ਤੇ ਬੀਡੀਪੀਓ ਵਰਗੀਆਂ ਪੋਸਟਾਂ ਉੱਤੇ ਜਾ ਕੇ ਬਹਿੰਦੇ ਨੇ ਜੀ। ਹੁਣ ਇਹ ਦੋ ਐਗਜ਼ਾਮ ਹੁੰਦੇ ਨੇ। ਜਿਹੜਾ ਯੂ ਪੀ ਐਸ ਸੀ ਦਾ ਐਗਜ਼ਾਮ ਹੈ, ਇਹ ਹਰੇਕ ਸਾਲ ਹੁੰਦਾ ਆ। ਜਿਵੇਂ ਹੁਣ ਦੋ ਹਜ਼ਾਰ ਛੱਬੀ ਆਉਣ ਵਾਲਾ ਆ ਤੇ ਦੋ ਹਜ਼ਾਰ ਛੱਬੀ ਦੇ ਜਨਵਰੀ ਦੇ ਵਿੱਚ ਇਹਦਾ ਨੋਟੀਫਿਕੇਸ਼ਨ ਆਊਟ ਹੋ ਜਾਣਾ ਆ। ਉਸ ਤੋਂ ਬਾਅਦ ਜਨਵਰੀ ਤੋਂ ਲੈ ਕੇ ਵੀਹ ਦਿਨ ਇਹਦੇ ਫਾਰਮ ਭਰੇ ਜਾਂਦੇ ਆ, ਚੌਦਾਂ ਜਨਵਰੀ ਤੋਂ ਲੈ ਕੇ ਲਗਭਗ ਤਿੰਨ ਮਾ ਚੌਦਾਂ ਫਰਵਰੀ ਤੋਂ ਲੈ ਕੇ ਤਿੰਨ ਫਰ ਸੌਰੀ ਚੌਦਾਂ ਜਨਵਰੀ ਤੋਂ ਲੈ ਕੇ ਤਿੰਨ ਫਰਵਰੀ ਤੱਕ ਇਹਦੇ ਫਾਰਮ ਭਰੇ ਜਾਣਗੇ। ਉਦੋਂ ਬਾਅਦ ਮਈ ਦੇ ਵਿੱਚ ਇਹਦਾ ਐਗਜ਼ਾਮ ਹੋਣਾ ਆ, ਲਗਭਗ ਅਖੀਰਲੇ ਹਫਤੇ ਵਿੱਚ ਮਈ ਦੇ, ਤੇ ਫਿਰ ਮੇਨਸ ਦਾ ਪੇਪਰ ਹੁੰਦਾ, ਫਿਰ ਇੰਟਰਵਿਊ ਹੁੰਦੀ, ਯਾਨੀ ਕਿ ਇਹਦਾ ਪਹਿਲਾਂ ਹੀ ਪਲਾਨ ਸਾਡੇ ਕੋਲ ਆ ਜਾਂਦਾ ਆ। ਬਟ ਜੇ ਅਸੀਂ ਪੀਸੀਐਸ ਦੀ ਗੱਲ ਕਰ ਲਈਏ, ਇਹਦਾ ਕੋਈ ਇੱਦਾਂ ਪਹਿਲਾਂ ਪਲਾਨ ਨਹੀਂ ਹੁੰਦਾ, ਇਹ ਸਾਨੂੰ ਮੌਕੇ ਤੇ ਪਤਾ ਲੱਗਦਾ ਕਿ ਇਹਦੀ ਵੈਕੈਂਸੀ ਆ ਗਈ ਹੈ। ਦੋਨਾਂ ਵਿੱਚ ਫਰਕ ਇੰਨਾ ਆ, ਜੇ ਤੁਸੀਂ ਯੂਪੀਐਸਸੀ ਦਾ ਪੇਪਰ ਕਲੀਅਰ ਕਰਦੇ ਹੋ ਤੇ ਤੁਸੀਂ ਸੈਂਟਰ ਲੈਵਲ ਦੇ ਆਫੀਸਰ ਬਣਦੇ ਹੋ। ਜੇ ਤੁਸੀਂ ਪੰਜਾਬ PCS ਦਾ ਜਿਹੜਾ ਪੇਪਰ ਕਲੀਅਰ ਕਰਦੇ ਹੋ, ਤੁਸੀਂ ਪੰਜਾਬ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਉੱਤੇ ਜਾਂਦੇ ਹੋ। ਇਹਦੀ ਕੰਟੀਨਿਊਟੀ ਹਰੇਕ ਸਾਲ ਹੈ, ਹਰੇਕ ਸਾਲ ਪੇਪਰ ਆਉਣਾ ਹੀ ਆਉਣਾ, ਪੱਕਾ ਹੀ ਹੈ ਜੀ। ਇਹ ਕਈ ਵਾਰ ਇੱਕ ਦੋ ਸਾਲ ਵਿੱਚ ਛੁੱਟੀ ਲੈ ਲੈਂਦਾ, ਉਸ ਤੋਂ ਬਾਅਦ ਪੇਪਰ ਆਉਂਦਾ ਆ। ਇਹ ਬੇਸਿਕ ਮੇਰੇ ਕੋਲ ਜਾਣਕਾਰੀ ਹੋ ਗਈ ਕਿ ਪੇਪਰ ਹੁੰਦਾ ਕਦੋਂ ਆ। ਹੁਣ ਜੇ ਥੋੜਾ ਹੋਰ ਡਿਟੇਲ ਚੱਲੀਏ, ਇਸ ਐਗਜ਼ਾਮ ਦੇ ਬਾਰੇ ਆਪਾਂ ਦੇਖ ਲਈਏ ਵੀ ਐਗਜ਼ਾਮ ਕਿੱਦਾਂ ਦਾ ਆ। ਇਸ ਐਗਜ਼ਾਮ ਦੇ ਤਿੰਨ ਸਟੈਪ ਹੁੰਦੇ ਨੇ। ਪਹਿਲਾ ਸਟੈਪ ਤੁਹਾਡਾ ਪ੍ਰੀਲਿਮਸ ਦਾ ਐਗਜ਼ਾਮ ਹੁੰਦਾ ਆ, ਦੂਜਾ ਸਟੈਪ ਮੇਨਸ ਦਾ ਐਗਜ਼ਾਮ ਤੇ ਤੀਜਾ ਸਟੈਪ ਤੁਹਾਡੀ ਇੰਟਰਵਿਊ ਹੁੰਦੀ ਹੈ ਜੀ। ਹੁਣ ਇਹ ਕਦੋਂ ਕਦੋਂ ਹੁੰਦੇ ਨੇ? ਆਪਾਂ ਇੱਕ ਹਾਈਪੋਥੈਟੀਕਲ ਕੰਡੀਸ਼ਨ ਲੈ ਕੇ ਚੱਲਦੇ ਹਾਂ। ਮੰਨ ਲਓ ਅੱਜ ਜਦੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਜੇ ਅੱਜ ਸਰਕਾਰ ਜਾਂ ਕਹਿ ਲਓ ਜਿਹੜੀ ਆਰਗੇਨਾਈਜੇਸ਼ਨ ਹੈਗੀ ਆ, ਯੂਪੀਐਸਸੀ ਜਾਂ ਪੀਪੀਐਸਸੀ ਪੀਪੀਐਸਸੀ ਹੈਗੀ ਆ, ਉਹ ਇੱਕ ਨੋਟੀਫਿਕੇਸ਼ਨ ਜਾਰੀ ਕਰਦੀ ਹੈ। ਉਦੋਂ ਬਾਅਦ ਫਾਰਮ ਭਰੇ ਜਾਂਦੇ ਆ, ਫਿਰ ਇੱਕ ਸਮਾਂ ਦਿੱਤਾ ਜਾਂਦਾ ਹੈ ਤਿਆਰੀ ਕਰਨ ਨੂੰ ਤਿੰਨ ਚਾਰ ਪੰਜ ਮਹੀਨਿਆਂ ਦਾ। ਯੂਪੀਐਸਸੀ ਦਾ ਤਾਂ ਪ੍ਰੀ ਪਹਿਲਾਂ ਹੀ ਡਿਸਾਈਡਡ ਹੁੰਦਾ ਕਿ ਅਸੀਂ ਇੰਨਾ ਸਮਾਂ ਦੇਣਾ ਆ, ਲੇਕਿਨ PCS ਦਾ ਮੌਕੇ ਤੇ ਦੱਸਦੇ ਆ ਛੇ ਮਹੀਨੇ ਦੇਣੇ ਕਿ ਸਾਲ ਦੇਣੇ ਆ। ਸੋ ਇੰਨਾ ਕੁ ਸਾਨੂੰ ਸਮਾਂ ਤਿਆਰੀ ਕਰਨ ਨੂੰ ਮਿਲਦਾ। ਉਦੋਂ ਬਾਅਦ ਫਿਰ ਪਹਿਲਾ ਪੇਪਰ ਹੁੰਦਾ ਜਿਹਨੂੰ ਅਸੀਂ ਕਹਿੰਦੇ ਪ੍ਰੀਲਿਮਸ ਦਾ ਪੇਪਰ। ਉਹਦੇ ਵਿੱਚ ਕੀ ਹੁੰਦਾ ਆ, ਇੱਕੋ ਦਿਨ ਦੋ ਐਗਜ਼ਾਮ ਹੁੰਦੇ ਨੇ, ਜਿਹਦੇ ਵਿੱਚ ਆਬਜੈਕਟਿਵ ਟਾਈਪ ਕੁਐਸਚਨ ਆਉਂਦੇ ਨੇ। ਆਬਜੈਕਟਿਵ ਟਾਈਪ ਮਤਲਬ ਤੁਹਾਨੂੰ ਕੁਐਸਚਨ ਦਿੱਤਾ, ਚਾਰ ਆਪਸ਼ਨ ਨੇ, ਇੱਕ ਤੁਸੀਂ ਟਿਕ ਕਰਨਾ ਆ। ਸੋ ਇਹ ਸਾਡੇ ਕੋਲ ਹੋ ਗਿਆ। ਜਿਹੜੇ ਬੱਚੇ ਕਲੀਅਰ ਕਰਦੇ ਨੇ ਐਗਜ਼ਾਮ, ਉਦੋਂ ਬਾਅਦ ਦੂਜੇ ਸਟੈਪ ਦੇ ਵਿੱਚ ਜਾਂਦੇ ਨੇ। ਦੂਜੇ ਸਟੈਪ ਤੇ ਪਹਿਲੇ ਸਟੈਪ ਦੇ ਵਿੱਚ ਜਿਹੜਾ ਸਮਾਂ ਹੁੰਦਾ, ਉਹ ਲਗਭਗ ਤਿੰਨ ਕੁ ਮਹੀਨਿਆਂ ਦਾ ਹੁੰਦਾ ਹੈ ਜੀ। ਸੋ ਦੂਜੇ ਸਟੈਪ 'ਚ ਅਸੀਂ ਇੱਥੇ ਮੇਨਸ ਦੇ ਪੇਪਰ ਹੁੰਦੇ ਨੇ। ਮੇਨਸ ਦੇ ਪੇਪਰ ਜਿਵੇਂ ਤੁਸੀਂ Graduation ਵਿੱਚ ਤੁਹਾਨੂੰ ਤੁਹਾਡੇ ਫਾਈਨਲ ਐਗਜ਼ਾਮ ਨੇ ਜਾਂ ਸਮੈਸਟਰ ਦੇ ਐਗਜ਼ਾਮ ਹੁੰਦੇ ਨੇ, ਤੁਸੀਂ ਉੱਤੇ ਕੁਐਸਚਨ ਦੇਖਿਆ, ਥੱਲੇ ਲਿਖਣ ਨੂੰ ਜਗ੍ਹਾ ਹੈਗੀ ਜਿਹਨੂੰ ਆਪਾਂ ਕਹਿੰਦੇ ਡਿਸਕ੍ਰਿਪਟਿਵ ਪੇਪਰ। ਸੋ ਇਹ ਡਿਸਕ੍ਰਿਪਟਿਵ ਹੁੰਦੇ ਨੇ। ਇਹਦੇ ਵਿੱਚ ਸਾਡੇ ਕੋਲੇ PCS ਦੇ ਵਿੱਚ ਇੱਥੇ ਸੱਤ ਪੇਪਰ ਹੁੰਦੇ ਨੇ, ਯੂਪੀਐਸਸੀ ਵਿੱਚ ਇਹ ਨੌ ਪੇਪਰ ਹੋ ਜਾਂਦੇ ਨੇ, ਠੀਕ ਹੈ। ਸੋ ਥੋੜਾ ਨੰਬਰਾਂ ਦਾ ਫਰਕ ਹੈ, ਲੇਕਿਨ ਜਿਹੜਾ ਪੈਟਰਨ ਉਹ ਸੇਮ ਹੀ ਹੈ। ਜਿਵੇਂ ਲੈਂਗੁਏਜ ਪੇਪਰ ਹੋ ਗਿਆ, ਐਸੇ ਪੇਪਰ ਹੋ ਗਿਆ, G S one, G S two, G S three, G S four, ਇਹ ਸਾਰੇ PCS ਦੇ ਹੋ ਗਏ। ਇਹਨਾਂ ਸੱਤਾਂ ਦੇ ਵਿੱਚ ਦੋ ਆਪਸ਼ਨਲ ਜੋੜ ਦੋ ਪੇਪਰ ਤੇ ਉਹ ਨੌ ਪੇਪਰ ਹੋ ਜਾਂਦੇ ਨੇ, ਠੀਕ ਹੈ। ਸੋ ਤੀਜੀ ਸਟੇਜ ਫਿਰ ਹੁੰਦੀ ਹੈ ਇੰਟਰਵਿਊ ਦੀ। ਜਿਹੜੇ ਜਿਹੜੇ ਬੱਚੇ ਇਹ ਪੇਪਰ ਕਲੀਅਰ ਕਰਦੇ ਨੇ, ਮੇਨਸ ਵਾਲਾ ਸਟੈਪ, ਫਿਰ ਉਹ ਇੰਟਰਵਿਊ ਲਈ ਜਾਂਦੇ ਨੇ। ਹੁਣ ਜਿਹੜੀ ਫਾਈਨਲ ਲਿਸਟ ਬਣ ਕੇ ਤਿਆਰ ਹੁੰਦੀ ਹੈ ਵੀ ਕਿਹੜੇ ਬੱਚੇ ਨੂੰ ਕਿਹੜਾ ਅਹੁਦਾ ਮਿਲਣਾ ਆ, ਕਿ ਉਹਨੇ DC ਲੱਗਣਾ ਜਾਂ ਮੈਂ ਕਹਿ ਲਾਂ ਉਹਨੇ ਆਈਏਐਸ ਲੱਗਣਾ ਜਾਂ ਉਹਨੇ ਐਸਪੀ ਦੇ ਪੋਸਟ ਦੇ ਉੱਤੇ ਜਾਣਾ ਜਾਂ ਕਹਿ ਲਾਂ ਆਈਪੀਐਸ ਦਾ ਜਿਹੜਾ ਉਹਨੂੰ ਜੋਬ ਮਿਲਣੀ ਹੈ ਜਾਂ ਉਹਨੂੰ ਪੋਸਟ ਮਿਲਣੀ ਹੈ, ਉਹ ਡਿਸਾਈਡ ਕੀਤਾ ਜਾਂਦਾ ਇਹਨਾਂ ਦੋ ਲੈਵਲਸ ਦੇ ਦੁਆਰਾ, ਯਾਨੀ ਕਿ ਮੇਨਸ ਤੇ ਇੰਟਰਵਿਊ ਹੀ ਡਿਸਾਈਡ ਕਰਦੇ ਨੇ ਕਿ ਉਸ ਐਸਪੀਰੈਂਟ ਨੂੰ ਕਿਹੜੀ ਪੋਸਟ ਮਿਲੂਗੀ। ਸੇਮ ਇਹ Punjab PCS, ਸੇਮ ਇਹਦੀ ਯੂਪੀਐਸਸੀ ਦੀ ਆਪਾਂ ਗੱਲ ਕਰੀਏ ਤਾਂ ਯੂਪੀਐਸਸੀ ਵੀ ਲਗਭਗ ਜਿਹੜਾ ਹੈਗਾ ਉਹ ਸੇਮ ਹੀ ਸਾਨੂੰ ਵੇਖਣ ਨੂੰ ਮਿਲਦਾ ਆ। ਪ੍ਰੀਲਿਮਸ ਹੋ ਗਿਆ, ਮੇਨਸ ਹੋ ਗਿਆ ਤੇ ਇੰਟਰਵਿਊ ਹੋ ਗਿਆ। ਹੁਣ ਬੱਚਿਆਂ ਦਾ ਡਾਊਟ ਹੋ ਗਿਆ ਸੀ ਸਬਜੈਕਟ ਕਿੱਦਾਂ ਦੇ ਹੁੰਦੇ ਨੇ, ਕੀ ਪੜ੍ਹਨਾ ਪੈਂਦਾ ਸਾਨੂੰ, ਕੀ ਅਸੀਂ ਜੋ Graduation ਵਿੱਚ ਪੜ੍ਹ ਰਹੇ ਹਾਂ ਸਾਡੇ ਲਈ ਉਹ ਕੰਮ ਦਾ ਹੈਗਾ ਆ।
ਇੱਥੇ ਜਿਹੜੇ ਬੱਚੇ B A ਕਰ ਰਹੇ ਆ, ਉਹਨਾਂ ਨੇ ਸਾਰੇ ਸਬਜੈਕਟ ਲਗਭਗ ਪੜ੍ਹੇ ਹੁੰਦੇ ਨੇ। ਹਾਲਾਂਕਿ ਇੰਜੀਨੀਅਰਿੰਗ ਵਾਲਿਆਂ ਦੇ ਲਈ ਚੀਜ਼ਾਂ ਬਹੁਤ ਨਵੀਆਂ ਹੁੰਦੀਆਂ ਨੇ, ਬਟ ਜੇ ਕੋਈ ਬੰਦਾ ਹਿਊਮੈਨਿਟੀ ਦੀ ਪੜ੍ਹਾਈ ਕਰ ਰਿਹਾ ਤਾਂ ਉਹਦੇ ਲਈ ਚੀਜ਼ਾਂ ਜਾਣੀਆਂ ਪਛਾਣੀਆਂ ਜਿਹੀਆਂ ਹੋ ਜਾਂਦੀਆਂ ਨੇ। ਜਿਵੇਂ ਜੇ ਮੈਂ ਜੀਐਸ ਦੀ ਗੱਲ ਕਰਾਂ, ਜਿਹੜੇ ਮੈਂ ਪ੍ਰੀਲਿਮਸ ਦੇ ਦੋ ਪੇਪਰਾਂ ਦੀ ਗੱਲ ਕੀਤੀ, ਉਹਦੇ ਵਿੱਚੋਂ ਪਹਿਲਾ ਪੇਪਰ ਹੁੰਦਾ ਜੀਐਸ ਦਾ, ਜੀਐਸ ਵਨ ਦਾ। ਇਹਦੇ ਵਿੱਚ ਜਿਹੜੇ ਕੁਐਸਚਨ ਆਉਂਦੇ ਨੇ, ਉਹ ਇੱਥੋਂ ਜਿਹੜੀ ਤੁਸੀਂ history, geography, polity, economy, environment, science and tech, ਇੱਦਾਂ ਦੇ ਸਬਜੈਕਟ ਪੜ੍ਹੇ ਹੁੰਦੇ ਨੇ, ਉਹਦੇ ਵਿੱਚੋਂ ਆਉਂਦੇ ਆ। ਤੇ ਜਿਹੜਾ ਹੁੰਦਾ ਸੀ ਸੈੱਟ ਦਾ ਜੀਐਸ ਟੂ ਦਾ ਪੇਪਰ, ਇਹਦੇ ਵਿੱਚ ਹੁੰਦਾ ਸਾਡੇ ਕੋਲ ਮੈਥ, ਰੀਜ਼ਨਿੰਗ, ਐਪਟੀਟਿਊਡ ਜਿਹਨੂੰ ਅਸੀਂ ਕਹਿ ਦਿੰਦੇ ਆ, ਤੇ ਲੈਂਗੁਏਜ ਪੇਪਰ ਹੋ ਜਾਂਦੇ ਨੇ। ਸੋ ਇਹ ਤਾਂ ਹੋ ਗਿਆ ਪ੍ਰੀਲਿਮਸ ਦਾ। ਮੇਨਸ ਦੀ ਗੱਲ ਕਰ ਲਈਏ ਜਾਂ ਕਹ ਲਓ ਜਿਹੜਾ ਮੈਥ, ਅਕਸਰ ਬੱਚੇ ਮੈਥ ਤੋਂ ਡਰਦੇ ਨੇ, ਸੋ ਜਿਹਨੂੰ ਅਸੀਂ ਐਪਟੀਟਿਊਡ, ਰੀਜ਼ਨਿੰਗ, ਮੈਥ ਕਹਿੰਦੇ ਨੇ, ਉਹ ਸਿਰਫ ਪ੍ਰੀਲਿਮ ਤੱਕ ਹੀ ਆਉਂਦਾ ਹੈ, ਉਸ ਤੋਂ ਬਾਅਦ ਸਾਨੂੰ ਨਹੀਂ ਵੇਖਣ ਨੂੰ ਮਿਲਦਾ। ਤੇ ਜਿਹੜੇ ਬਾਕੀ ਦੇ ਪੇਪਰ ਨੇ, ਚਾਹੇ ਉਹ ਜੀਐਸ ਵਨ ਦੀ ਗੱਲ ਕਰ ਲਈਏ, ਜੀਐਸ ਟੂ ਦੀ ਗੱਲ ਕਰ ਲਈਏ, ਜੀਐਸ ਥ੍ਰੀ ਦੀ ਗੱਲ ਕਰ ਲਈਏ, ਐਸੇ ਪੇਪਰ ਦੀ ਗੱਲ ਕਰ ਲਈਏ, ਉਹ ਉਹੀ ਜੀਓਗ੍ਰਾਫੀ, ਹਿਸਟਰੀ, ਇਕਨੋਮੀ ਟਾਈਪ ਦੇ ਹੀ ਕੁਐਸਚਨ ਹੁੰਦੇ ਨੇ, ਉੱਦਾਂ ਦੇ ਹੀ ਸਾਨੂੰ ਸਬਜੈਕਟ ਵੇਖਣ ਨੂੰ ਮਿਲਦੇ ਨੇ। ਲੇਕਿਨ ਯੂਪੀਐਸਸੀ ਵਿੱਚ ਜਿਹੜਾ ਆਪਸ਼ਨਲ ਆਉਂਦਾ ਆ ਨਾ, ਆਪਸ਼ਨਲ ਤੁਸੀਂ ਆਪਣੀ ਮਰਜ਼ੀ ਨਾਲ ਚੂਜ਼ ਕਰ ਸਕਦੇ ਹੋ, ਠੀਕ ਹੈ। ਉਹ ਜੋ ਵੀ ਤੁਸੀਂ Graduation ਦੇ ਵਿੱਚ ਪੜ੍ਹਾਈ ਕੀਤੀ ਆ, ਤੁਹਾਨੂੰ ਉਹ ਵਧੀਆ ਲੱਗਦਾ, ਤੁਸੀਂ ਉਹ ਲੈ ਸਕਦੇ ਹੋ। ਕੋਈ ਬੱਚੇ ਇੰਜੀਨੀਅਰਿੰਗ ਦੇ ਸਬਜੈਕਟ ਲੈ ਲੈਂਦੇ ਨੇ, ਕੁਝ ਬੱਚੇ ਮੈਥ ਡਿਸਾਈਡ ਕਰ ਲੈਂਦੇ ਨੇ, ਕਈ ਸੋਚਦੇ ਨੇ ਕਿ ਨਹੀਂ, ਅਸੀਂ ਤਾਂ ਹਿਊਮੈਨਿਟੀ ਦਾ ਕੋਈ ਸਬਜੈਕਟ ਲੈਣਾ। ਸੋ ਤੁਹਾਡੇ ਤੇ ਹੁੰਦਾ ਵੀ ਤੁਸੀਂ ਕਿਹੜਾ ਸਬਜੈਕਟ ਇੱਥੇ ਚੂਜ਼ ਕਰਨਾ ਹੈ। ਉਦੋਂ ਬਾਅਦ ਇੰਟਰਵਿਊ ਹੋ ਜਾਂਦੀ ਹੈ। ਸੋ ਇਹ ਤਿੰਨ ਸਟੈਪ ਨੇ, ਜ਼ਿਆਦਾ ਫਰਕ ਨਹੀਂ ਹੁੰਦਾ ਸਿਲੇਬਸ ਦੇ ਵਿੱਚ। ਐਂ ਲਾ ਲਓ ਵੀ ਲਗਭਗ ਅੱਸੀ ਨੱਬੇ ਪਰਸੈਂਟ ਸਿਲੇਬਸ ਸੇਮ ਹੈ ਯੂਪੀਐਸਸੀ ਤੇ ਪੀਸੀਐਸ ਦਾ, ਦਸ ਕੁ ਪਰਸੈਂਟ ਦੀ ਵੇਰੀਏਸ਼ਨ ਆ ਜਾਂਦੀ ਹੈ। ਇਹ ਜ਼ਿਆਦਾ ਵੇਰੀਏਸ਼ਨ ਉਹਨਾਂ ਦੇ ਕੁਐਸਚਨ ਪੁੱਛਣ ਦੇ ਤਰੀਕੇ ਤੇ ਵੀ ਆ ਜਾਂਦੀ ਹੈ। ਲਗਭਗ ਜਿਹੜਾ ਸਿਲੇਬਸ ਸਾਨੂੰ ਸੇਮ ਹੀ ਵੇਖਣ ਨੂੰ ਮਿਲਦਾ ਹੈ। ਹੁਣ ਸਰ, ਅਸੀਂ ਕਿੱਦਾਂ ਤਿਆਰੀ ਕਰ ਸਕਦੇ ਹਾਂ? ਮੰਨ ਲਓ ਤੁਸੀਂ ਬਹੁਤ ਸਾਰੇ ਇਸ ਟਾਈਮ Graduation ਵਾਲੇ ਬੱਚੇ ਹੋ, B A ਕਰ ਰਹੇ ਹੋ, ਸਾਡੇ ਲਈ ਬੜੀ ਵੱਡੀ ਚੀਜ਼ ਹੈ ਵੀ ਹਾਂ, B A ਕੀਤੀ ਆ, B A ਦੇ ਨਾਲ ਨਾਲ ਅਸੀਂ ਕਿੱਦਾਂ ਇਹਨਾਂ ਚੀਜ਼ਾਂ ਬਾਰੇ ਸੋਚ ਸਕਦੇ ਹੋ। ਤੁਸੀਂ ਕਾਲਜ ਦੇ ਵਿੱਚ ਪੰਜ ਛੇ ਘੰਟੇ ਪੜ੍ਹਦੇ ਹੋ, ਜਿਹੜਾ ਬਾਕੀ ਸਮਾਂ ਬਚਦਾ, ਅਕਸਰ ਅਸੀਂ ਉਹ ਸਮਾਂ ਵੇਸਟ ਕਰ ਦਿੰਦੇ ਹਾਂ, ਉਹ ਪ੍ਰੋਡਕਟਿਵ ਨਹੀਂ ਹੁੰਦਾ ਕਿਸੇ ਤਰੀਕੇ ਨਾਲ। ਸੋ ਅਸੀਂ ਆਪਦੀ ਪੜ੍ਹਾਈ ਨੂੰ Graduation ਦੇ ਨਾਲ ਨਾਲ ਜਾਰੀ ਰੱਖ ਕੇ ਉਸ ਸਮੇਂ ਨੂੰ ਪ੍ਰੋਡਕਟਿਵ ਕਰ ਸਕਦੇ ਹਾਂ। ਤੁਸੀਂ ਸੋਚੋ, ਜੇ ਤੁਸੀਂ ਪਹਿਲੇ ਜਾਂ ਦੂਜੇ ਜਾਂ ਤੀਜੇ ਸਾਲ ਦੇ ਵਿੱਚੋਂ Graduation ਦੇ ਤੁਸੀਂ ਅੱਜ ਤੋਂ ਤਿਆਰੀ ਸ਼ੁਰੂ ਕਰ ਦੋਗੇ, ਤਾਂ ਤੁਸੀਂ ਬਾਕੀ ਬੱਚਿਆਂ ਨਾਲੋਂ ਜਿਨ੍ਹਾਂ ਨੇ Graduation ਤੋਂ ਬਾਅਦ ਤਿਆਰੀ ਸ਼ੁਰੂ ਕੀਤੀ ਹੈ, ਉਹਨਾਂ ਨਾਲੋਂ ਜ਼ਿਆਦਾ ਪੜ੍ਹ ਚੁੱਕੇ ਹੋ ਸਾਲ ਡੇਢ ਸਾਲ, ਤੇ ਤੁਹਾਡੀ ਤਿਆਰੀ ਜ਼ਿਆਦਾ ਵਧੀਆ ਹੋਊਗੀ ਤੇ ਤੁਹਾਡੀ ਸਿਲੈਕਸ਼ਨ ਦੇ ਚਾਂਸ ਵੀ ਜ਼ਿਆਦਾ ਹੋ ਜਾਂਦੇ ਨੇ। ਇੱਕ ਤਾਂ ਸਾਨੂੰ ਨਹੀਂ ਤਾਂ ਬੱਚੇ ਨਾਰਮਲੀ ਕੀ ਕਰਦੇ ਆ, Graduation ਤੋਂ ਬਾਅਦ ਤਿਆਰੀ ਕਰਦੇ ਆ, ਇੱਕ ਤਾਂ ਸਾਡਾ ਉਹ ਸਮਾਂ ਬਚ ਗਿਆ, ਦੂਜੇ ਨੰਬਰ ਉੱਤੇ ਸਾਡੇ 'ਚ ਕੌਨਫੀਡੈਂਸ ਹੁੰਦਾ ਵੀ ਅਸੀਂ Graduation ਦੇ ਨਾਲ ਨਾਲ ਵੀ ਇਹ ਪੜ੍ਹਾਈ ਕੀਤੀ ਹੈ, ਤੇ ਤੀਜੇ ਨੰਬਰ ਦੇ ਉੱਤੇ ਅਸੀਂ Graduation ਕਰਕੇ ਇਕੱਲੀ ਇੱਕ ਡਿਗਰੀ ਲੈਣੀ ਹੁੰਦੀ ਹੈ, ਇਹ ਤਿਆਰੀ ਕਰਕੇ ਸਾਨੂੰ ਇੱਕ ਬਹੁਤ ਵੱਡੇ ਜੌਬ ਮਿਲਣ ਦੇ ਚਾਂਸ ਸਾਡੇ ਵੱਧ ਜਾਂਦੇ ਆ। ਸੋ ਹੁਣ ਇਹਦੇ ਲਈ ਕੌਣ-ਕੌਣ ਤਿਆਰੀ ਕਰ ਸਕਦਾ ਸਰ, ਕੌਣ-ਕੌਣ ਅਪਲਾਈ ਕਰ ਸਕਦਾ? ਸਿੰਪਲ ਜਿਹੀ ਗੱਲ ਆ, ਏਜ ਦੀ ਗੱਲ ਕਰ ਲਈਏ ਤਾਂ ਜਿਹੜੇ ਯੂਪੀਐਸਸੀ ਦੀ ਏਜ ਹੈਗੀ ਆ, ਉਹ ਜਨਰਲ ਕੈਂਡੀਡੇਟਸ ਦੇ ਲਈ ਇੱਕੀ ਸਾਲ ਤੋਂ ਲੈ ਕੇ ਬੱਤੀ ਸਾਲ ਤੱਕ ਹੈ, ਤੇ ਜੇ ਮੈਂ ਪੀਸੀਐਸ ਦੀ ਗੱਲ ਕਰ ਲਵਾਂ, ਇੱਕੀ ਤੋਂ ਲੈ ਕੇ ਸੈਂਤੀ ਸਾਲ ਤੱਕ ਹੈ ਜਨਰਲ ਕੈਟੇਗਰੀ ਦੀ। ਇਹਦੇ ਨਾਲ ਨਾਲ ਜੋ ਰਿਜ਼ਰਵਡ ਕੈਟੇਗਰੀ ਹੋ ਜਾਂਦੀਆਂ ਨੇ, ਉਹਨਾਂ ਦੀ ਉਹੀ ਦੋ ਦੋ ਤਿੰਨ ਤਿੰਨ ਸਾਲ ਵੱਧ ਜਾਂਦੀ ਹੈ, ਜ਼ਿਆਦਾ ਫਰਕ ਨਹੀਂ ਹੁੰਦਾ। ਬਟ ਤੁਸੀਂ Graduation ਵਾਲੇ ਹੋ, ਤੁਹਾਡੀ ਸਾਰਿਆਂ ਦੀ ਏਜ ਆ ਜਾਊਗੀ। ਹਾਈਟ ਦਾ ਐਡਾ ਕੋਈ ਕਨਸੈਪਟ ਨਹੀਂ ਹੁੰਦਾ।
ਹਾਂ, ਜੇ ਤੁਸੀਂ ਦੇਖੋ ਆਈ ਪੀ ਐਸ ਦੀ ਪੋਸਟ ਲੈਣੀ ਆ ਤਾਂ ਤੁਹਾਨੂੰ ਹਾਈਟ ਦਾ ਥੋੜ੍ਹਾ ਕੰਸੈਪਟ ਹੁੰਦਾ, ਜੇ DSP ਦੀ ਪੋਸਟ ਲੈਣੀ ਆ ਤਾਂ ਹਾਈਟ ਦਾ ਕੰਸੈਪਟ ਹੁੰਦਾ ਆ। ਐਡਮਿਨਿਸਟ੍ਰੇਟਿਵ ਪੋਸਟਾਂ ਦੇ ਵਿੱਚ ਕੋਈ ਹਾਈਟ ਦਾ ਐਡਾ ਕੰਸਰਨ ਨਹੀਂ ਹੁੰਦਾ, ਤੁਹਾਡੀ ਹਾਈਟ ਘੱਟ ਵੀ ਹੈ ਤਾਂ ਵੀ ਕੋਈ ਇਸ਼ੂ ਨਹੀਂ ਹੁੰਦਾ, ਲੇਕਿਨ ਅੱਜ ਮੈਂ ਦੱਸਾਂ ਪੁਲਿਸ ਵਾਲੀਆਂ ਪੋਸਟਾਂ ਵਿੱਚ ਜ਼ਰੂਰ ਹੁੰਦਾ ਹੈ ਜੀ, ਠੀਕ ਹੈ। ਸੋ ਇਸ ਤਰੀਕੇ ਨਾਲ ਤੁਸੀਂ ਆਪਦੀ ਤਿਆਰੀ ਜਿਹੜੀ ਉਹ ਸਟਾਰਟ ਕਰ ਸਕਦੇ ਹੋ। ਮੇਬੀ ਜਿੰਨੇ ਵੀ ਗ੍ਰੈਜੂਏਸ਼ਨ ਬੱਚੇ ਕਰ ਰਹੇ ਆ, ਇਹਦੇ ਵਿੱਚ ਫੀਲਡ ਦਾ ਕੋਈ ਚੱਕਰ ਨਹੀਂ ਹੁੰਦਾ ਕਿ ਸਰ ਮੇਰੇ ਕੋਲ ਫਲਾਨੀ ਗ੍ਰੈਜੂਏਸ਼ਨ ਹੈਗੀ ਆ, ਮੈਂ ਕਰ ਸਕਦਾ ਕਿ ਨਹੀਂ ਕਰ ਸਕਦਾ। ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਗ੍ਰੈਜੂਏਸ਼ਨ ਕਰ ਰਹੇ ਹੋ ਤਾਂ ਕੋਈ ਚੱਕਰ ਨਹੀਂ, ਤੁਹਾਡੀ ਬਸ ਗ੍ਰੈਜੂਏਸ਼ਨ ਕੰਪਲੀਟ ਹੋਣੀ ਚਾਹੀਦੀ ਹੈ, ਪੇਪਰ ਤੁਸੀਂ ਤਾਂ ਦੇ ਸਕਦੇ ਹੋ। ਤਿਆਰੀ ਦੇ ਲਈ ਕੁਛ ਨਹੀਂ ਹੁੰਦਾ ਵੀ ਮੇਰੀ ਗ੍ਰੈਜੂਏਸ਼ਨ ਹੈਗੀ ਨਹੀਂ ਹੈਗੀ, ਤੁਸੀਂ ਗ੍ਰੈਜੂਏਸ਼ਨ ਦੇ ਵਿੱਚੋਂ ਤਾਂ ਵੀ ਤੁਸੀਂ ਆਪਦੀ ਤਿਆਰੀ ਨੂੰ ਕੰਟੀਨਿਊ ਕਰ ਸਕਦੇ ਹੋ। ਹੁਣ ਇਸ ਕੰਟੀਨਿਊ ਇਸ ਤਿਆਰੀ ਨੂੰ ਕਰਨ ਦੇ ਦੋ ਤਰੀਕੇ ਨੇ। ਬਹੁਤ ਸਾਰੇ ਬੱਚੇ ਕੀ ਕਰਦੇ ਆ ਕਿ ਸੈਲਫ ਸਟੱਡੀ ਕਰਦੇ ਆ ਤੇ ਬਹੁਤ ਸਾਰੇ ਬੱਚੇ ਆ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ। ਸੋ ਜੇ ਤੁਸੀਂ ਵੀ ਸਾਡੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਇੱਕ ਬਹੁਤ ਵਧੀਆ ਆਪਾਂ ਜਿਹੜਾ ਇੱਕ ਬੈਚ ਆਪਣੇ ਕੋਲ ਹੈਗਾ, ਜਿਸ ਦੇ ਵਿੱਚ ਉਨੱਤੀ ਦਸੰਬਰ ਤੋਂ ਕਲਾਸਿਸ ਜਿਹੜੀਆਂ ਉਹ ਸਟਾਰਟ ਹੋ ਰਹੀਆਂ ਨੇ, ਠੀਕ ਹੈ। ਸੋ ਇਸ ਦੇ ਬੈਚ ਦੇ ਬਾਰੇ ਥੋੜ੍ਹੀ ਜਿਹੀ ਮੈਂ ਜਾਣਕਾਰੀ ਦੇ ਦੇਵਾਂ, ਫਿਰ ਮੈਂ ਫੀਸ ਦੇ ਉੱਤੇ ਵੀ ਜ਼ਰੂਰ ਆ ਜਾਊਂਗਾ। ਯੂਪੀਐਸਸੀ ਤੇ Punjab PCS ਦਾ ਫਾਊਂਡੇਸ਼ਨ ਬੈਚ ਹੋਊਗਾ ਦੋ ਹਜ਼ਾਰ ਸਤਾਈ ਦੇ ਲਈ, ਯਾਨੀ ਜਿਹੜੇ ਬੱਚਿਆਂ ਨੇ ਸੋਚਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੇਪਰ ਦੇਣਾ ਆ, ਇਹ ਬੈਚ ਸਪੈਸ਼ਲੀ ਉਹਨਾਂ ਦੇ ਲਈ ਹੈ। ਛੱਬੀ ਦਾ ਤਾਂ ਹੁਣ ਆ ਗਿਆ, ਹੁਣ ਤਾਂ ਸਾਡੀ ਐਡੀ ਛੇਤੀ ਤਿਆਰੀ ਹੋਣੀ ਵੀ ਨਹੀਂ, ਲੇਕਿਨ ਇਹ ਸਤਾਈ ਦੇ ਲਈ ਹੈ ਜੀ। ਸੋ ਇਸ ਬੈਚ ਦੀ ਤਿਆਰੀ ਦੇ ਵਿੱਚ ਸਾਡੇ ਕੋਲੇ ਪ੍ਰੀ, ਮੇਨਸ, ਇੰਟਰਵਿਊ, ਯਾਨੀ ਕਿ ਜਿਹੜੇ ਤਿੰਨੋਂ ਸਟੈਪ ਨੇ ਉਹ ਤਿੰਨੋਂ ਸਟੈਪ ਕਵਰ ਕੀਤੇ ਜਾਣਗੇ ਇਸ ਬੈਚ ਦੇ ਵਿੱਚ। ਵੈਲਿਡਿਟੀ ਦੀ ਗੱਲ ਕਰ ਲਈਏ, ਛੱਤੀ ਮਹੀਨੇ ਯਾਨੀ ਕਿ ਤਿੰਨ ਸਾਲ ਦੀ ਵੈਲਿਡਿਟੀ ਸਾਨੂੰ ਇਸ ਬੈਚ ਦੀ ਮਿਲਦੀ ਹੈ। ਆਨਲਾਈਨ ਕਲਾਸਿਸ ਹੁੰਦੀਆਂ ਨੇ, ਰਿਕਾਰਡਡ ਵੀ ਹੁੰਦੀਆਂ ਨੇ, ਲਾਈਵ ਵੀ ਹੁੰਦੀਆਂ ਨੇ, ਤੇ ਤਿੰਨ ਸਾਲ ਤੱਕ ਤੁਹਾਡੇ ਕੋਲੇ ਬੈਚ ਐਕਟਿਵ ਰਹੂਗਾ। ਇਹਦੇ ਨਾਲ ਨਾਲ ਹੀ ਇੱਕ ਹੋਰ ਖਾਸ ਗੱਲ ਕੀ ਹੁੰਦੀ ਵੀ ਇਸ ਬੈਚ ਦੇ ਵਿੱਚ ਜਿਹੜੀ ਟੈਸਟ ਸੀਰੀਜ਼ ਹੁੰਦੀ ਉਹ ਇਨਕਲੂਡ ਹੁੰਦੀ ਹੈ, ਲੇਕਿਨ ਉਹ ਪ੍ਰੀਲਿਮਸ ਦੀ ਹੁੰਦੀ ਹੈ, ਮੇਨਸ ਦੀ ਟੈਸਟ ਸੀਰੀਜ਼ ਇਨਕਲੂਡ ਨਹੀਂ ਹੁੰਦੀ, ਕਿਉਂਕਿ ਬਾਅਦ ਦੇ ਵਿੱਚ ਕਈ ਵਾਰ ਬੱਚੇ ਕਹਿੰਦੇ ਸਰ ਤੁਸੀਂ ਉਦੋਂ ਕਹਿਤਾ ਸੀਗਾ ਟੈਸਟ ਸੀਰੀਜ਼। ਸੋ ਮੇਨਸ ਦੀ ਟੈਸਟ ਸੀਰੀਜ਼ ਅਲੱਗ ਆਉਂਦੀ ਹੁੰਦੀ ਆ, ਉਹ ਅਕੋਰਡਿੰਗ ਟੂ ਉਸ ਟਾਈਮ ਆਊਗੀ, ਲੇਕਿਨ ਪ੍ਰੀਲਿਮਸ ਦੀ ਟੈਸਟ ਸੀਰੀਜ਼ ਜਿਹੜੀ ਉਹ ਇਨਕਲੂਡ ਹੁੰਦੀ ਹੈ ਜੀ, ਠੀਕ ਹੈ। ਆਪਸ਼ਨਲ ਸਬਜੈਕਟ ਜਿਹੜਾ ਮੈਂ ਯੂਪੀਐਸਸੀ ਦੀ ਗੱਲ ਕੀਤੀ ਉਹ ਇਨਕਲੂਡ ਨਹੀਂ ਹੋਊਗਾ ਇਸ ਬੈਚ ਦੇ ਵਿੱਚ, ਉਹ ਤੁਹਾਨੂੰ ਅਲੱਗ ਤੋਂ ਤਿਆਰੀ ਕਰਨੀ ਪਊਗੀ ਜੀ, ਠੀਕ ਹੈ। ਹੁਣ ਕੁਝ ਹੋਰ ਫੀਚਰਾਂ ਦੀ ਗੱਲ ਕਰ ਲਈਏ ਤਾਂ ਜਿਵੇਂ ਸਾਡੇ ਕੋਲ ਲਾਈਵ ਤੇ ਰਿਕਾਰਡਡ ਕਲਾਸਿਸ ਹੋਣਗੀਆਂ, ਤੁਸੀਂ ਕਾਲਜ ਦੇ ਵਿੱਚੋਂ ਤੁਹਾਡੇ ਕੋਲ ਕਲਾਸ ਨਹੀਂ ਲਗਾਈ ਗਈ, ਘਰੇ ਆ ਕੇ ਰਿਕਾਰਡਡ ਸੁਣ ਲਓ। ਪਲੱਸ ਆਪਣੇ ਗਰੁੱਪ ਬਣ ਜਾਂਦੇ ਨੇ। ਮੰਨ ਲਓ ਬੱਚਾ ਕਹਿੰਦਾ ਸਰ ਮੇਰਾ ਤਾਂ ਕੋਈ ਡਾਊਟ ਸੀਗਾ ਜੀ, ਮੇਰਾ ਡਾਊਟ ਕਲੀਅਰ ਨਹੀਂ ਹੋਇਆ, ਮੈਂ ਹੁਣ ਲਾਈਵ ਕਲਾਸ ਤਾਂ ਲਾ ਨਹੀਂ ਸਕਦਾ, ਉਹਦੇ ਲਈ ਆਪਣੇ ਗਰੁੱਪ ਬਣਦੇ ਨੇ WhatsApp ਦੇ ਉੱਤੇ, ਜਿਹਦੇ ਰਾਹੀਂ ਤੁਸੀਂ ਸਾਡੇ ਨਾਲ ਡਾਇਰੈਕਟ ਕੰਟੈਕਟ ਦੇ ਵਿੱਚ ਰਹਿੰਦੇ ਹੋ ਜੀ। ਇਹਦੇ ਨਾਲ ਨਾਲ ਹੀ ਕਲਾਸਾਂ ਦੇ ਨੋਟਸ ਤੁਹਾਨੂੰ ਦਿੱਤੇ ਜਾਂਦੇ ਨੇ, ਐਮ ਸੀ ਕਿਊਜ਼ ਦੇ ਟੈਸਟ ਹੁੰਦੇ ਨੇ, ਮੇਨਸ ਦੀ ਆਨਸਰ ਰਾਈਟਿੰਗ ਦੀ ਪ੍ਰੈਕਟਿਸ ਹੁੰਦੀ ਹੈ, ਸਪੈਸ਼ਲ ਗਾਈਡੈਂਸ ਤੇ ਮੈਂਟਰਸ਼ਿਪ ਦੇ ਜਿਹੜੇ ਉਹ ਸੈਸ਼ਨਸ ਹੁੰਦੇ ਨੇ। ਇਹਦੇ ਨਾਲ ਨਾਲ ਸਾਡੇ ਕੋਲ ਰੈਗੂਲਰ ਡਾਊਟ ਕਲੀਅਰਿੰਗ ਸੈਸ਼ਨਸ ਵੀ ਹੁੰਦੇ ਨੇ ਤੇ ਨਾਲ ਤੁਹਾਨੂੰ ਕਿਤਾਬਾਂ ਵੀ ਤੁਹਾਡੇ ਘਰੇ ਪਹੁੰਚਦੀਆਂ ਨੇ, ਠੀਕ ਹੈ। ਸੋ ਕਿਤਾਬਾਂ ਵੀ ਤੁਹਾਨੂੰ ਪਹੁੰਚਾਈਆਂ ਜਾਣੀਆਂ। ਜਿਹੜੀ ਤਿਆਰੀ ਆ ਇਹ ਬਾਈਲਿੰਗੁਅਲ ਕਰਾਈ ਜਾਊਗੀ, ਯਾਨੀ ਕਿ ਪੰਜਾਬੀ ਤੇ ਅੰਗਰੇਜ਼ੀ ਦੋਨਾਂ ਭਾਸ਼ਾਵਾਂ ਦੇ ਵਿੱਚ ਹੀ ਤੁਹਾਨੂੰ ਜਿਹੜੀ ਉਹ ਪੜ੍ਹਾਈ ਜਾਊਗੀ ਤਿਆਰੀ ਦੀ ਤਿਆਰੀ ਸਾਰੀ ਦੀ ਸਾਰੀ, ਐਂਡ ਜੋ ਨੋਟਸ ਹੈ ਉਹ ਵੀ ਤੁਹਾਨੂੰ ਦੋ ਭਾਸ਼ਾਵਾਂ ਦੇ ਵਿੱਚ ਹੀ ਮਿਲਣਗੇ। ਹੁਣ ਇਸ ਬੈਚ ਨੂੰ ਜੁਆਇਨ ਕਰਨ ਦੇ ਲਈ ਜੇ ਮੈਂ ਫੀਸ ਦੀ ਗੱਲ ਕਰ ਲਾਂ ਤਾਂ ਇਸ ਬੈਚ ਨੂੰ ਜੁਆਇਨ ਕਰਨ ਦੀ ਜਿਹੜੀ ਫੀਸ ਹੈਗੀ ਉਹ ਸਾਡੇ ਕੋਲੇ ਚਾਲੀ ਹਜ਼ਾਰ ਰੁਪਈਆ ਫੀਸ ਹੈ ਤਿੰਨ ਸਾਲਾਂ ਦੀ।
ਇਸ ਫੀਸ ਨੂੰ ਤੁਸੀਂ ਦੋ ਵਾਰ ਦੇ ਸਕਦੇ ਹੋ, ਜਿਵੇਂ ਪਹਿਲਾਂ ਇੱਕ ਵਾਰ ਵੀਹ ਹਜ਼ਾਰ ਪੇ ਕਰਤਾ, ਉਹ ਤੋਂ ਬਾਅਦ ਦੁਬਾਰਾ ਵੀਹ ਹਜ਼ਾਰ ਪੇ ਕਰ ਸਕਦੇ ਹੋ। ਸੋ ਇਹ ਨੰਬਰ ਹੈ ਜੀ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਜਿਹੜੀ ਐਡਮਿਸ਼ਨ ਲੈ ਸਕਦੇ ਹੋ। ਉਨੱਤੀ ਦਸੰਬਰ ਤੋਂ ਕਲਾਸਿਸ ਆਪਣੀਆਂ ਸਟਾਰਟ ਨੇ। ਹਾਂ, ਜੇ ਫਿਰ ਵੀ ਕੋਈ ਡਾਊਟ ਹੈ ਜਾਂ ਮੇਰੇ ਨਾਲ ਗੱਲ ਕਰਨੀ ਹੈ ਤਾਂ ਤੁਸੀਂ ਜਿਹੜਾ ਹੈਗਾ ਇਸ ਨੰਬਰ ਦੇ ਉੱਤੇ ਕਾਲ ਕਰਕੇ ਵੀ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਵੈਸੇ ਐਡਮਿਸ਼ਨ ਨਹੀਂ ਵੀ ਲੈਣੀ, ਵੈਸੇ ਜਾਣਕਾਰੀ ਚਾਹੀਦੀ ਆ, ਤੁਹਾਡੇ ਪੇਰੈਂਟਸ ਨੂੰ ਲੱਗਦਾ ਵੀ ਸਾਡਾ ਬੱਚਾ ਕਰ ਸਕਦਾ ਕਿ ਨਹੀਂ ਕਰ ਸਕਦਾ, ਜਾਂ ਮੈਂ ਸਰ Graduation ਦੇ ਪਹਿਲੇ ਸਾਲ 'ਚ ਆ ਕਿ ਮੈਂ ਹੁਣ ਤਿਆਰੀ ਕਰਾਂ, ਜਿੱਦਾਂ ਦੇ ਵੀ ਤੁਹਾਡੇ ਡਾਊਟ ਹੈਗੇ ਆ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਐਡਮਿਸ਼ਨ ਹੀ ਲੈਣੀ ਆ। ਵਿਦਆਊਟ ਐਡਮਿਸ਼ਨ ਵੀ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ, ਤੇ ਜੇ ਐਡਮਿਸ਼ਨ ਲੈਣੀ ਆ, ਫੀਸ ਮੈਂ ਤੁਹਾਨੂੰ ਦੱਸ ਦਿੱਤੀ ਆ, ਤੇ ਆਪਦੀ ਤਿਆਰੀ ਨੂੰ ਤੁਸੀਂ ਸਟਾਰਟ ਕਰ ਸਕਦੇ ਹੋ। ਸੁਪਨੇ ਦੇਖਾਂਗੇ, ਸੱਚ ਜ਼ਰੂਰ ਹੁੰਦੇ ਆ। ਜਿਹੜੇ ਅਫਸਰ ਲੱਗਦੇ ਆ ਉਹ ਸਾਡੇ ਤੁਹਾਡੇ ਵਰਗੇ ਹੀ ਹੁੰਦੇ ਨੇ, ਕੋਈ ਖਾਸ ਨਹੀਂ ਹੁੰਦੇ। ਬਸ ਇਹ ਹੁੰਦਾ ਵੀ ਉਹਨਾਂ ਨੇ ਸੋਚ ਲਿਆ ਤੇ ਤਿਆਰੀ ਕਰ ਲਈ। ਕੁਝ ਲੋਕੀ ਸੋਚਦੇ ਰਹਿ ਜਾਂਦੇ ਆ, ਤਿਆਰੀ ਸ਼ੁਰੂ ਹੀ ਨਹੀਂ ਕਰਦੇ। ਸੋ ਸਟਾਰਟ ਕਰੋ, ਆਪਣੇ ਸੁਪਨਿਆਂ ਦੀ ਉਡਾਨ ਨੂੰ ਵੱਡਾ ਕਰੋ ਤੇ ਸੁਪਨੇ ਸੱਚ ਜ਼ਰੂਰ ਹੁੰਦੇ ਨੇ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।